ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫੇਰ ਤੋਂ ਸਾਡੇ YouTube channel ਤੇ। ਦੋਸਤੋ, ਅੱਜ ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ। ਚੰਗੀ ਲੱਗੇ ਤਾਂ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਜਿਹੜਾ ਟੌਪਿਕ ਆ ਉਹ ਹੈ ਜੀ ਚਲਾਕ ਬੰਦਿਆਂ ਬਾਰੇ, ਚਲਾਕ ਲੋਕ ਹਨਾ। ਅੱਜ ਆਪਾਂ ਉਹਨਾਂ ਦੇ ਗੁਣਾਂ ਬਾਰੇ ਗੱਲ ਕਰਾਂਗੇ ਵੀ ਜਿਹੜੇ ਚਲਾਕ ਲੋਕ ਹੁੰਦੇ ਨੇ ਉਹਨਾਂ 'ਚ ਕਿਹੜੇ ਗੁਣ ਹੁੰਦੇ ਨੇ ਹਨਾ। ਜੇ ਆਪਾਂ ਇਹ ਨਹੀਂ ਕਹਾਂਗੇ ਵੀ ਜੇ ਬੰਦਾ ਚਲਾਕ ਆ ਤਾਂ ਉਹ ਨਾ ਹਰਾਮੀ ਹੋਊਗਾ ਜਾਂ ਹਨਾ ਗਲਤ ਹੋਊਗਾ, ਪਰਸਨ ਹੋਊਗਾ, ਨਹੀਂ। ਚਲਾਕ ਬੰਦੇ 'ਚ ਗੁਣ ਹੁੰਦੇ ਨੇ, ਗੁਣ ਗੁਣਾਂ ਕਰਕੇ ਹੀ ਉਹ ਚਲਾਕ ਮੰਨਿਆ ਜਾਂਦਾ ਹਨਾ। ਕਿਹੜੇ ਗੁਣ ਨੇ ਹਨਾ, ਚਾਰ ਪੰਜ ਗੱਲਾਂ ਸਾਂਝੀਆਂ ਕਰਾਂਗੇ, ਵੀਡੀਓ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜਾ ਬੰਦਾ ਚਲਾਕ ਹੁੰਦਾ ਹੈ ਹਨਾ, ਜਿਹੜਾ ਵੀ ਪਰਸਨ ਹਨਾ, ਚਾਹੇ ਕੋਈ ਵੀ ਹੋਵੇ ਉਹ ਉਹ ਸਭ ਤੋਂ ਪਹਿਲਾਂ ਤਾਂ ਉਹਦਾ ਵੱਡਾ ਗੁਣ ਇਹ ਹੈ ਕਿ ਉਹ ਆਪਣੀ ਕਮਜ਼ੋਰੀ ਕਿਸੇ ਨੂੰ ਨਹੀਂ ਦੱਸਦਾ ਹੈਗਾ ਹਨਾ, ਵੀ ਉਹਦੀ ਕਮਜ਼ੋਰੀ ਕੀ ਆ, ਵੀ ਤਾਂ ਕਿ ਸਾਹਮਣੇ ਵਾਲਾ ਬੰਦਾ ਉਸ ਚੀਜ਼ ਦਾ ਫਾਇਦਾ ਨਾ ਚੱਕ ਸਕੇ। ਉਹ ਆਪਣੀ ਕਮਜ਼ੋਰੀ ਨੂੰ ਲੁਕੋ ਕੇ ਰੱਖਦਾ ਸਾਰਿਆਂ ਤੋਂ, ਠੀਕ ਹੈ ਜੀ। ਇਹ ਪਹਿਲਾ ਗੁਣ ਹੁੰਦਾ ਚਲਾਕ ਬੰਦੇ 'ਚ, ਠੀਕ ਹੈ ਜੀ। ਦੂਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜਾ ਚਲਾਕ ਬੰਦਾ ਹੁੰਦਾ, ਉਹ ਕੋਈ ਵੀ ਉਹਨੂੰ ਕਿਸੇ ਵੀ ਤਰ੍ਹਾਂ ਦਾ ਮੌਕਾ ਮਿਲਦਾ ਕੋਈ ਚੀਜ਼ ਸਿੱਖਣ ਨੂੰ ਜਾਂ ਕੁਝ ਹੋਰ ਵੀ ਹੈ ਨਾ, ਉਹ ਮੌਕਾ ਖਿਝਾਉਂਦਾ ਨਹੀਂ ਹੈਗਾ, ਉਹ ਮੌਕੇ ਦਾ ਫਾਇਦਾ ਉਠਾਉਂਦਾ ਪੂਰਾ ਪੂਰਾ। ਚਾਹੇ ਉਹਨੂੰ ਕੋਈ ਚੀਜ਼ ਸਿੱਖਣ ਨੂੰ ਮਿਲਦੀ ਆ ਨਾ ਕਿਸੇ ਤੋਂ, ਚਾਹੇ ਕੋਈ ਛੋਟਾ ਉਹ ਤੋਂ ਉਮਰ 'ਚ ਛੋਟਾ ਚਾਹੇ ਵੱਡਾ, ਕੋਈ ਵੀ ਚੀਜ਼ ਸਿੱਖਣ ਨੂੰ ਮਿਲਦੀ ਆ ਤਾਂ ਉਹ ਕਹਿੰਦਾ ਵੀ ਹਾਂ ਯਾਰ ਇਹ ਮੌਕਾ ਹੈਗਾ, ਸਿੱਖ ਲਓ, ਠੀਕ ਹੈ ਜੀ। ਇਹ ਦੂਸਰਾ ਵੱਡਾ ਗੁਣ ਹੁੰਦਾ ਚਲਾਕ ਬੰਦੇ 'ਚ। ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜਾ ਚਲਾਕ ਬੰਦਾ ਹੁੰਦਾ ਹਨਾ ਜੀ, ਉਹ ਪਲੈਨਰ ਬਹੁਤ ਤਕੜਾ ਹੁੰਦਾ ਹਨਾ, ਪਲੈਨਿੰਗ ਬਹੁਤ ਵਧੀਆ ਹੁੰਦੀ ਉਹਦੀ ਕਿਸੇ ਵੀ ਚੀਜ਼ ਨੂੰ ਲੈ ਕੇ, ਚਾਹੇ ਬਿਜ਼ਨਸ ਨੂੰ ਲੈ ਕੇ, ਚਾਹੇ ਸਟੱਡੀ ਨੂੰ ਲੈ ਕੇ, ਚਾਹੇ ਘਰ ਵਿੱਚ ਕੋਈ ਪਲੈਨਿੰਗ ਕਰਨੀ ਆ ਹਨਾ ਕਿਸੇ ਵੀ ਤਰ੍ਹਾਂ ਦੀ, ਉਹ ਪਲੈਨਿੰਗ ਨਾਲ ਕੰਮ ਕਰਦਾ ਹਰੇਕ ਕੰਮ ਜਿਹੜਾ ਵੀ ਕਰਦਾ। ਇਹ ਇਹ ਵੀ ਬਹੁਤ ਵੱਡਾ ਗੁਣ ਵਾ ਚਲਾਕ ਬੰਦੇ ਵਿੱਚ ਹਨਾ। ਨਹੀਂ ਤਾਂ ਦੂਸਰੇ ਕਈ ਬੰਦੇ ਹਨਾ ਜਿਹੜੇ ਚਲਾਕ ਨਹੀਂ ਹੁੰਦੇ, ਉਹ ਬਿਨਾਂ ਪਲੈਨਿੰਗ ਤੋਂ ਕੰਮ ਸ਼ੁਰੂ ਕਰ ਲੈਂਦੇ ਆ, ਉਹਦਾ ਫਿਰ ਖਾਮਿਆਜ਼ਾ ਭੁਗਤਣਾ ਪੈਂਦਾ, ਠੀਕ ਹੈ ਜੀ। ਇਹ ਤੀਸਰਾ ਗੁਣ। ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜਾ ਚਲਾਕ ਬੰਦਾ ਹੁੰਦਾ ਉਹਨੂੰ ਸਮੇਂ ਦੀ ਵੈਲਿਊ ਬਹੁਤ ਹੁੰਦੀ ਆ, ਸਮੇਂ ਦੀ ਕਦਰ ਬਹੁਤ ਕਰਦਾ ਉਹ, ਕਿਉਂਕਿ ਉਹਨੂੰ ਪਤਾ ਕਿਉਂਕਿ ਸਮਾਂ ਹੀ ਪੈਸਾ ਆ, ਪੈਸਾ ਹੀ ਸਮਾਂ ਆ ਹਨਾ। ਉਹ ਸਮੇਂ ਨੂੰ ਬਹੁਤ ਵਧੀਆ ਯੂਟੀਲਾਈਜ਼ ਕਰਦਾ ਹਨਾ, ਯਾਨੀ ਕਿ ਕਿਸੇ ਵੀ ਕੰਮ ਨੂੰ ਲੈ ਕੇ ਉਹ ਸਮਾਂ ਵੇਸਟ ਨਹੀਂ ਕਰਦਾ। ਇੱਥੇ ਉਹੀ ਗੱਲ ਆ ਜਾਂਦੀ ਵੀ ਉਹ ਪਲੈਨਿੰਗ ਨਾਲ ਹਰੇਕ ਚੀਜ਼ ਕਰਦਾ। ਜੇ ਪਲੈਨਿੰਗ ਨਾਲ ਹਨਾ ਕੋਈ ਵੀ ਚੀਜ਼ ਕਰੋਗੇ ਤਾਂ ਤੁਹਾਡਾ ਸਮਾਂ ਵੀ ਬਚਦਾ ਹਨਾ, ਕਿਉਂਕਿ ਸਮਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕੀਮਤੀ ਆ, ਪੈਸੇ ਤੋਂ ਵੱਧ ਕੀਮਤੀ ਸਮਾਂ ਆ। ਸਮੇਂ ਦੀ ਕਦਰ ਕਰੋ। ਚਲਾਕ ਬੰਦਾ ਸਮੇਂ ਦੀ ਕਦਰ ਕਰਦਾ ਆ, ਉਹਦੀ ਰਿਸਪੈਕਟ ਕਰਦਾ ਤੇ ਸਮਾਂ ਸਾਂਭ ਕੇ ਰੱਖਦਾ। ਨੰਬਰ ਪੰਜ ਤੇ ਆਪਾਂ ਗੱਲ ਕਰਾਂਗੇ ਜਿਹੜਾ ਚਲਾਕ ਬੰਦਾ ਹੁੰਦਾ ਉਹ ਸਾਹਮਣੇ ਵਾਲੇ ਪਰਸਨ ਨੂੰ ਦੇਖ ਲੈਂਦਾ ਵੀ ਉਹਦੀ ਨੇਚਰ ਕਿੱਦਾਂ ਦੀ ਹੈ ਤੇ ਉਹਦੇ ਹਿਸਾਬ ਨਾਲ ਹੀ ਉਹਦੇ ਨਾਲ ਗੱਲਬਾਤ ਕਰਦਾ ਹਨਾ। ਉਹਦੀ ਗੱਲਬਾਤ ਕਰਨ ਦਾ ਤਰੀਕਾ ਉਦਾਂ ਹੀ ਹੋ ਜਾਂਦਾ ਹਨਾ ਵੀ ਸਾਹਮਣੇ ਵਾਲੇ ਬੰਦੇ ਦੀ ਨੇਚਰ ਕਿੱਦਾਂ, ਉਹ ਕਿੱਦਾਂ, ਉਹਨਾਂ ਨਾਲ ਕਿੱਦਾਂ ਦਾ ਬਿਹੇਵ ਕਰਨਾ। ਇਹ ਵੀ ਇੱਕ ਬਹੁਤ ਵੱਡਾ ਗੁਣ ਹੁੰਦਾ ਚਲਾਕ ਬੰਦੇ 'ਚ। ਸੋ ਤੁਹਾਡੇ ਆਲੇ ਦੁਆਲੇ ਕੈਸੇ ਲੋਕ ਨੇ, ਉਹ ਚਲਾਕ ਨੇ ਜਾਂ ਭੋਲੇ ਨੇ, ਇਹ ਉਹ ਤੁਸੀਂ ਇਹਨਾਂ ਗੱਲਾਂ ਤੋਂ ਜੱਜ ਕਰ ਸਕਦੇ ਹੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।